ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਤਾਂ ਜੀ, ਅਸੀਂ ਆ ਗਏ ਤੇ ਬਿਦਰ ਨਾਨਕ ਝੀਰੇ ਪਹੁੰਚ ਗਏ। ਸਿਮਰਨ ਟੈਚੀਆਂ ਲੈ ਕੇ ਆ ਰਿਹਾ। ਆਹ ਸਾਡੀ ਟਰਾਲੀ ਖੜੀ ਆ, ਸਾਡੇ ਕਮਰੇ ਆ ਜੀ। ਬਾਕੀ ਤੁਹਾਨੂੰ ਦਿਖਾਉਣਾ ਅੰਦਰ ਜਾ ਕੇ ਕਮਰਿਆਂ ਦਾ ਹਾਲ, ਜਿੱਥੇ ਰਹਿ ਰਹੇ ਅਸੀਂ। ਆਹ ਸਾਰੇ ਕਮਰੇ ਹੀ ਕਮਰੇ ਆ ਜੀ ਉਰੇ ਗੁਰਦੁਆਰਾ ਸਾਹਿਬ ਦੇ, ਤਿੰਨ ਮੰਜ਼ਿਲ ਬਣੇ ਵੇ। ਲਓ ਜੀ, ਇੱਕ 18 ਨੰਬਰ ਕਮਰਾ ਏ, ਇੱਕ ਉੱਪਰ ਆ 17 ਨੰਬਰ ਕਮਰਾ ਏ ਜੀ। ਦੇਖਿਓ ਜੀ ਮਾੜਾ ਜਿਹਾ। ਆਹ ਸਾਡੇ ਕਮਰੇ ਆ ਜੀ, ਇੱਧਰ ਬਾਥਰੂਮ ਹੈ। ਸੋਨੂ ਵੀਰ ਹੋ ਗਏ ਤਿਆਰੀ, ਬਾਕੀ ਲੰਘ ਗਈ ਆਪਣੀ, ਕਹਿੰਦੇ ਸੰਗਤਾਂ ਗਈਆਂ।
ਸੰਗਤਾਂ ਗਈਆਂ ਜੀ।
ਚਲਾ ਬਾਕੀ ਟੋਕੀ ਚੱਕ ਲਿਓ, ਚੱਲਦੇ ਹਾਂ ਆਪਾਂ ਵੀ। ਕਮਰਾ ਨੰਬਰ 17, ਹੈਪੀ ਵੀਰ ਹੋ ਰਿਹਾ ਤਿਆਰ, ਸੁੱਖਾ ਸਾਹਮਣੇ।
ਯਾਰ, ਮੈਂ ਤੇਰੀ ਚੱਪਲ ਪਾ ਕੇ ਆਇਆ ਕਮਰੇ 'ਚ।
ਇਹ ਕਮਰਾ ਜੀ ਆਪਣਾ। ਚਲੋ ਬਸ ਤਿਆਰ ਹੋ ਰਹੇ ਆ, ਫਿਰ ਤੁਹਾਨੂੰ ਦਿਖਾਉਣੇ ਲੰਗਰ ਹਾਲ ਚੱਲਦੇ। ਕਿੱਦਾਂ ਹੈਪੀ ਬਾਈ ਹੁਣ?
ਬਹੁਤ ਵਧੀਆ, ਬਹੁਤ ਵਧੀਆ, ਓਕੇ ਰਿਪੋਰਟ ਹੈ।
ਬੁਖਾਰ ਚੜ੍ਹ ਗਿਆ ਤਾ?
ਓਕੇ ਬਾਈ, ਹੁਣ ਤਾਂ ਸੈੱਟ ਹੈ।
ਚੱਲ ਠੀਕ ਹੈ ਫਿਰ ਤਾਂ। ਠੀਕ ਹੈ ਜੀ, ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ, ਨਾਲੇ ਜਾਂਦੇ ਆਪਾਂ ਲੰਗਰ ਹਾਲ 'ਚ ਜੀ, ਆਪਣਾ ਲੰਗਰ ਪਾਣੀ ਛਕ ਲੈਂਦੇ। ਠੀਕ ਹੈ ਜੀ, ਦਿਖਾਉਣੇ ਤੁਹਾਨੂੰ। ਲਓ ਜੀ, ਉਹ ਖੜੀ ਹੈ ਟਰਾਲੀ, ਆ ਰਿਹਾ ਸਰੋਵਰ, ਅਸੀਂ ਜਾ ਕੇ ਮੱਥਾ ਟੇਕਣ ਜੀ। ਆ ਰਿਹਾ ਗੁਰਦੁਆਰਾ ਸਾਹਿਬ, ਮੈਂ ਮੱਥਾ ਟੇਕਣ ਜਾ ਰਹੇ ਹਾਂ ਜੀ। ਦਿਖਾਉਣੇ ਤੁਹਾਨੂੰ ਫਿਰ ਅੱਗੇ, ਕਰਾਉਣੇ ਦਰਸ਼ਨ ਜੀ। ਉਹ ਗਾਗਰ ਕੁੰਡ ਹੈ ਜੀ, ਜਿੱਥੇ ਜਲ ਕੁੰਡ ਸੱਚ। ਉਹ ਸਾਹਮਣੇ ਹੈਗਾ ਅੰਮ੍ਰਿਤ ਕੁੰਡ ਜੀ, ਜਿੱਥੇ ਬਾਬਾ ਜੀ ਨੇ ਪਾਣੀ ਕੱਢਿਆ ਤਾ ਜੀ। ਚਲੋ ਦਿਖਾਉਣੇ ਆ, ਟੇਕਦੇ ਹਾਂ ਮੱਥਾ ਜੀ। ਇਹ ਹੈ ਗੁਰਦੁਆਰਾ ਸਾਹਿਬ ਜੀ। ਆਹ ਦਰਸ਼ਨ ਕਰਕੇ ਆਉਂਦੇ, ਕੈਮਰਾ ਚਲਾਉਣ ਨਹੀਂ ਦਿੰਦੇ ਜੀ ਉਰੇ। ਆਹ ਦੇਖੋ ਜੀ, ਪੱਥਰ 'ਚ ਕਲਾਕਾਰੀ ਕਰੀ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਆਹ ਦੇਖੋ ਜੀ ਮੋਰ, ਕੱਲਾ ਕੱਲਾ ਪੱਥਰ ਜੋੜਿਆ ਵਾ। ਆਹ ਦੇਖੋ ਗੁਰਦੁਆਰਾ ਸਾਹਿਬ ਦਾ ਇੱਧਰ ਦੀਵਾਨ ਹਾਲ ਹੈ ਜੀ। ਦਿਖਾਉਣਾ ਤੁਹਾਨੂੰ ਸਾਰਾ ਹੌਲੀ ਹੌਲੀ। ਆਹ ਦੇਖੋ ਜੀ, ਉਰੇ ਲਿਖਿਆ ਵਾ ਵੀ ਕੈਮਰਾ ਚਲਾਉਣਾ ਨਹੀਂ ਹੈਗਾ। Taking a selfie or family photo. ਪੁੱਛ ਕੇ ਬਣਾ ਰਹੇ ਜੀ ਅਸੀਂ।
ਚਲੋ ਦਿਖਾਉਣਾ ਤੁਹਾਨੂੰ ਅੱਗੇ ਦੇ ਗੁਰਦੁਆਰਾ ਸਾਹਿਬ। ਉਹ ਸਾਹਮਣੇ ਸਾਡਾ ਨਿਵਾਸ ਹੈ ਜੀ, ਜਿੱਥੇ ਅਸੀਂ ਰਾਤ ਰਹੇ ਤੇ ਜੀ। ਉਰੇ ਬਹੁਤ ਜੀ ਲੱਗਦਾ ਜੀ। ਦਰਖਤ ਦੇਖੋ ਤੁਸੀਂ। ਆਹ ਮੇਨ ਗੇਟ ਹੈ ਜੀ, ਜਿੱਥੇ ਦੇ ਐਂਟਰ ਹੁੰਦੇ ਆਪਾਂ ਗੁਰਦੁਆਰਾ ਸਾਹਿਬ ਦਾ। ਚਲੋ ਠੀਕ ਹੈ ਜੀ, ਦਿਖਾਉਣਾ ਤੁਹਾਨੂੰ ਜੀ। ਛਕਦੇ ਬਾਬੇ, ਛਕਦੇ। ਚਲੋ ਤੁਹਾਨੂੰ ਦਿਖਾਉਣਾ ਅੰਦਰ, ਜਿੱਥੇ ਬਾਬਾ ਜੀ ਗੁਰੂ ਨਾਨਕ ਦੇਵ ਜੀ ਨੇ ਸਾਰੇ ਪੈਦਲ ਯਾਤਰਾ ਕਰੀ। ਕਿਆ ਹੈ?
ਚਾਰ ਉਦਾਸੀਆਂ ਕਰੀਆਂ ਜੀ, ਉਹ ਬਣਿਆ ਹੋਇਆ।
ਆਹ ਦੀਵਾਨ ਹਾਲ ਹੈ ਜੀ ਸਾਰਾ। ਉਧਰ ਗੁਰਦੁਆਰਾ ਸਾਹਿਬ ਹੈ ਜੀ। ਇਹ 'ਚ ਚੌਂਦਾ ਜੀ ਬਹੁਤ ਪੈਂਦਾ ਯਾਰ। ਉਦਾਸੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀਆਂ।
ਸ੍ਰੀਲੰਕਾ ਤੋਂ ਵੀ ਜਾਏ ਬਾਬਾ ਜੀ ਕਹਿੰਦੇ। ਬਾਬਾ ਜੀ ਸਮੁੰਦਰੀ ਜਹਾਜ਼ ਵਿੱਚ ਵੀ ਚੜ੍ਹੇ ਹੋਣੇ ਨੇ। ਲੇਹ, ਲਾਸਾ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਚਲੋ, ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਜੀ। ਆਹ ਹੈ ਜੀ ਗੁਰਦੁਆਰਾ ਸਾਹਿਬ। ਹੁਣ ਚੱਲੇ ਅੰਮ੍ਰਿਤ ਕੁੰਡ ਜੀ। ਹੁਣ ਜਾ ਰਹੇ ਹਾਂ ਅੰਮ੍ਰਿਤ ਕੁੰਡ 'ਚ ਜੀ।
ਲਓ ਜੀ, ਇਹ ਹੈ ਜੀ ਅੰਮ੍ਰਿਤ ਕੁੰਡ। ਇੰਨਾ ਜਲ ਹਰ ਟਾਈਮ ਉਰੇ ਆਪਣੇ ਆਪ ਕੁਦਰਤ ਤੌਰ ਤੇ ਨਿਕਲਦਾ ਹੀ ਨਿਕਲਦਾ ਜੀ ਹਰ ਟਾਈਮ। ਮਿੱਠਾ ਜਲ ਹੈ, ਬਿਲਕੁਲ ਮਿੱਠਾ ਜਲ ਜੀ, ਬਿਲਕੁਲ।
ਜਮਾ ਵੀ ਨਹੀਂ ਹੈ।
ਦਰਸ਼ਨ ਕਰਕੇ ਆ ਗਏ ਜੀ।
ਕਣਕ ਵੀ ਨਹੀਂ ਹੈ।
ਆਹ ਹੈ ਜੀ ਜਿੱਥੋਂ ਐਂਟਰੀ ਹੁੰਦੀ ਹੈ, ਤੁਹਾਨੂੰ ਦਿਖਾਇਆ ਤਾ।
ਪੁਰਾਣਾ ਜੋ ਮਰਜ਼ੀ ਕਹਿ ਲਓ, ਸਿਆਸਤਦਾਨ ਕਹਿ ਲਈਏ ਚਾਹੇ ਘੁੰਮੱਕੜ ਕਹਿ ਲਈਏ, ਸਭ ਪਾਸੇ ਨੂੰ ਟੌਪ ਹੈ, ਉਹਦੇ ਮੁਕਾਬਲਾ ਕੋਈ ਨਹੀਂ।
ਇਹ ਸਾਰੇ ਨਿਵਾਸ ਬਣੇ ਹੋਏ ਆ ਜੀ।
ਜੇ ਤੱਕ ਕਰਦੇ ਆ ਵੀ ਵੀ ਉਹ ਤਾਂ ਘੁੰਮਣੇ ਫਿਰਨੇ ਦੀ ਚੀਜ਼ ਨਹੀਂ ਘੁੰਮਿਆ ਹੋਇਆ।
ਇਤਿਹਾਸ ਤੁਹਾਨੂੰ ਦਿਖਾਤਾ, ਦੁਬਾਰੇ ਫੇਰ ਦੇਖ ਲਓ ਜੀ। ਚਲੋ ਹੁਣ ਚੱਲੇ ਲੰਗਰ ਹਾਲ, ਪ੍ਰਸ਼ਾਦਾ ਛਕਦੇ ਹਾਂ ਜੀ। ਲਓ ਜੀ, ਆਏ ਲੰਗਰ ਹਾਲ। ਲਾਡੀ ਵੀਰੂ ਨੇ ਇੱਧਰ ਸਰੋਵਰ ਹੈ ਜੀ।
ਹਜ਼ੂਰ ਸਾਹਿਬ ਤੇ ਆਓ, ਮੱਥਾ ਟੇਕੋ, ਨਾਲ ਦੀ ਨਾਲ ਮੁੜੋ।
ਇੰਨਾ ਕਹਿੰਦੇ ਨੀਚੋਂ ਨਾਲ ਕੁਝ ਵੀ ਨਹੀਂ ਹੁੰਦਾ ਹੈਗਾ ਜਿੱਕਣਾ ਹੁਣ ਆਪਾਂ ਏ। ਬਾਈ ਅੰਬਾਂ ਨੂੰ ਆ ਗਿਆ ਕੂਰ।
ਪੂਰਾ ਆਇਆ ਵਾ ਪੂਰਾ ਮੌਸਮ
ਐਨ ਵਧੀਆ ਮੌਸਮ ਦੇ ਹਿਸਾਬ ਨਾਲ ਬਹੁਤ ਵਧੀਆ।
ਆਪਣੇ ਗਰਮੀਆਂ ਚ ਹੋ ਜਾਂਦੀ ਚੀਜ਼ ਮੈਂ ਕੋਈ ਨਹੀਂ ਨਜ਼ਾਰੇ ਦੀ ਆਈ ਜਾਵੇ ਪਾਣੀ 2 ਮਿੰਟ ਹੁੰਦੀ ਬਸੰਤ ਰੁੱਤ।
ਬਾਈ ਮੈਂ ਤਾਂ ਸਾਰਿਆਂ ਨੂੰ ਜਿਹੜੇ ਵੀ ਮੇਰੀ ਵੀਡੀਓ ਦੇਖ ਰਹੇ, ਮੈਂ ਕੋਸ਼ਿਸ਼ ਪੂਰੀ ਕਰਦਾ ਵੀ ਮੈਂ ਕੈਮਰਾ ਨਾ ਜ਼ਿਆਦਾ ਘੁਮਾਵਾਂ, ਪਰ ਘੁੰਮ ਹੋ ਜਾਂਦਾ, ਗਲਤੀਆਂ ਹੋ ਜਾਂਦੀਆਂ।
ਘੁਮਾਓ, ਥੋੜਾ ਸਲੋ ਘੁਮਾਓ।
ਨਾ ਹੁਣ ਤਾਂ ਸਲੋ ਹੀ ਘੁਮਾ ਰਿਹਾ ਪੂਰਾ।
ਵੀ ਐ ਇੱਕਦਮ ਘੁੰਮ ਜਾਂਦਾ ਯਾਰ, ਦਿਖਣੇ 'ਚ ਗੜਬੜ ਹੁੰਦੀ
ਹਾਂ ਨਹੀਂ, ਹੁਣ ਤਾਂ ਮੈਂ ਸਲੋ ਹੀ ਘੁਮਾ ਰਿਹਾ।
ਵੀ ਦੇਖਣ ਵਾਲਾ ਜਿਹੜਾ ਵਲੌਗ ਦੇਖ ਰਿਹਾ ਵੀ ਉਹਨੂੰ ਵੀ ਚੰਗੀ ਤਰ੍ਹਾਂ ਦਿਖੇ ਚੀਜ਼।
ਵੀ ਨੀਚੋਂ ਕਰ। ਚਲੋ ਆ ਲੰਗਰ ਹਾਲ ਆ ਗਿਆ ਜੀ, ਹੁਣ ਆਪਾਂ ਛਕਦੇ ਹਾਂ ਪ੍ਰਸ਼ਾਦਾ ਪਾਣੀ ਜੀ।
ਹਾਂ ਬਸ।
ਲਓ ਜੀ, ਛਕਣ ਲੱਗੇ ਆ ਲੰਗਰ।
ਸੰਗਤਾਂ ਲੰਗਰ ਛਕ ਰਹੀਆਂ ਜੀ, ਚਲੋ ਛਕ ਕੇ ਕਰਦੇ ਆ ਜੀ। ਇਹ ਹੈ ਜੀ ਆਪਣਾ ਸਰੋਵਰ, ਜਿਹੜਾ ਪਾਣੀ ਆਉਂਦਾ ਜੀ ਹਰ ਟਾਈਮ ਫਿਰ ਉਰੀ ਆਉਂਦਾ ਜੀ, ਉਹ ਸਾਰਾ ਸਰੋਵਰ 'ਚ ਇਕੱਠਾ ਹੁੰਦਾ ਜੀ। ਚਲੋ ਇਸ਼ਨਾਨ ਕਰਦੇ ਆ, ਆ ਕੇ ਹੁਣ ਚੱਲੇ ਕਿਲੇ 'ਚ। ਲਓ ਜੀ, ਦੇਖੋ ਤਾਂ ਜੀ, ਕਰੋ ਸਾਰੇ ਜਣੇ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਜਿਹੜਾ ਬਿਗਾਨੀ ਟੇਕ ਤੇ ਜਿਉਂਦਾ ਏ, ਉਸ ਨੂੰ ਗੁਰੂ ਗ੍ਰੰਥ ਸਾਹਿਬ ਨੇ ਬਖਸ਼ਿਸ਼ ਭਰੇ ਬਚਨ ਕਹੇ ਹਨ ਕਿ ਦੇਜ ਪਿਆਰਿਆ, ਫਰੀਦਾ ਰਾਤੀ ਵੰਡੀਆਂ ਤੁਖਤ ਉੱਠਣ ਪਾਸ, ਧਿਗ ਤਿਨਾਂ ਦਾ ਜੀਵਨਾ ਜਿਨ੍ਹਾਂ ਵਿਡਾਣੀ ਆਸ।
ਨਾਲੇ ਪਾਰਕਿੰਗ ਹੈ ਜੀ ਇਹ। ਦਰਖਤ ਬਹੁਤ ਵਧੀਆ ਲੱਗਦੇ ਆ ਜੀ। ਆ ਗਿਆ ਗੁਰਦੁਆਰਾ ਸਾਹਿਬ ਦੇ ਤਿਆਰ ਬਰ ਤਿਆਰ। ਐਨਕਾਂ ਲੈ ਕੇ ਜੀ, ਐਨਕਾਂ ਲੈ ਕੇ ਐ, ਸ਼ਾਬਾਸ਼ੀ। ਤਿਆਰ ਹੋ ਗਿਆ ਸੰਗਤਾਂ ਜਾਣ ਨੂੰ। ਟੈਂਪੂ ਕਰ ਲਏ ਦੋ, ਬਿਦਰ ਚੱਲੇ ਆ ਹੁਣ ਦੇਖਣ ਕਿਲਾ।
ਮਾਰੋ ਮਾਰੋ ਧੱਕਾ ਮਾਰੋ।
ਧੱਕਾ ਸਟਾਰਟ ਹੈ ਭਾਈ, ਧੱਕਾ ਸਟਾਰਟ।
ਲੱਗੇ ਭਾਈ। Okay, okay.
ਸਾਡੇ ਕੌਣ ਰਹਿ ਗਏ?
ਜੱਟ ਨੂੰ ਅਸੀਂ ਉਹਨਾਂ ਨੂੰ ਤੁਸੀਂ ਬਿਠਾ ਲਿਓ।
ਚੱਲ ਚੱਲ ਚੱਲ, ਬਾਹਰ ਹੁਣ, ਬਾਹਰ ਆ, ਚੱਲ ਚੱਲ ਚੱਲ। ਤੁਰ ਪਏ ਜੀ, ਦਿਖਾਉਣੇ ਤੁਹਾਨੂੰ। ਚਲੋ। ਲਓ ਜੀ, ਤੁਹਾਨੂੰ ਜਾ ਕੇ ਦਿਖਾਉਨੇ ਆ। ਇਹ ਹੈ ਬਿਦਰ ਸ਼ਹਿਰ। ਭੀੜ ਤਾਂ ਠੀਕ ਠਾਕ ਜੀ ਆ, ਪਰ ਬਈ ਜਿਨ੍ਹਾਂ ਨੇ ਨੰਬਰ ਲਏ ਵੇ ਗੱਡੀਆਂ ਦੇ, ਉਹਨਾਂ ਨੇ ਲਏ ਵੇ ਵੀ ਹੈ, ਜਿਹੜੇ ਰੂਲ ਰੈਗੂਲੇਸ਼ਨ ਫੋਲੋ ਕਰਦੇ ਆ। ਕੋਈ ਵੱਡੀ ਗੱਲ ਨਹੀਂ ਹੈਗੀ। ਲਾਲ ਮਿੱਟੀ ਬਥੇਰੀ ਆ, ਬਸ ਆ ਟਾਇਰ ਇਹੋ ਜਿਹੇ ਲਾਲ ਹੋਣਗੇ ਸਾਰਿਆਂ ਦੇ। ਆ ਦੇਖੋ ਟਾਇਰ ਲਾਲ, ਮਿੱਟੀ ਓ ਮਿੱਟੀ। ਦੇਖੋ ਗੱਡੀਆਂ, ਉਹਦੇ ਫਿਲਮ ਹੋਈ ਵੀ। ਚਲੋ ਦਿਖਾਉਣਾ ਕਿਲੇ ਕੋਲ ਜਾ ਕੇ ਜੀ। ਆਹ ਦੇਖੋ ਜੀ, ਪੂਰਾ ਗਰਮ ਹੋ ਰਿਹਾ ਟੈਂਪੂ। ਅੱਧੇ ਬੰਦੇ ਸਾਡੇ ਇਹਦੇ ਜਾ ਰਹੇ ਆ। ਤੇਰੀ ਕੱਟ ਖਿੱਚਦਾ, ਖਿੱਚਦਾ। ਏ ਲੈ ਖਿੱਚਦਾ, ਏ ਲੈ, ਏ ਲੈ, ਚੱਕਦਾ, ਚੱਕਦਾ, ਏ ਲੈ, ਆ ਕੱਟਾ। ਕੱਟਾ, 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 ਕੱਟਾ। ਯੇ, ਯੇ, ਕੱਟ ਗਏ ਓਏ, ਕੱਟ ਗਏ ਓਏ। ਕੱਟ ਤੇ ਦੋ ਟੈਂਪੂ ਪਿੱਛੇ ਰਹਿ ਗਏ ਓਏ। ਵਾਹ ਜੀ ਵਾਹ, ਟੈਂਪੂ ਰੇਸ ਹੋ ਗਈ ਤੀ ਭਾਈ, ਟੈਂਪੂ ਰੇਸ। ਅਸੀਂ ਕਿਹਾ ਵੀ ਵੀਡੀਓ ਬਣਾਉਣੀ ਹੈ। ਚਲੋ ਹੁਣ ਜਾ ਕੇ ਕਿਲੇ ਪਰੇ ਦਿਖਾਊਂਗਾ ਤੁਹਾਨੂੰ। ਇਹ ਕਿਲੇ ਦੀਆਂ ਕੰਧਾਂ, ਇਹ ਆ ਗਿਆ ਕਿ ਕਿਲਾ, ਊਂ ਗੰਦੇ ਪਿਆ ਵਾ ਕਿਲੇ ਕੋਲ। ਚੱਲ ਬਾਕੀ ਦੇਖ ਲੂੰਗੇ, ਤੁਹਾਨੂੰ ਦਿਖਾ ਦੂੰਗੇ ਜੀ ਜਿਵੇਂ ਦਾ ਵੀ ਹੋਇਆ ਕਿਲਾ। ਵਿਊ ਆ ਦੇਖੋ ਸਾਰਾ ਕਿਲਾ।
ਨਾਲੇ ਤਾਂ ਦੇਖੂਗੇ ਯਾਰ, ਪਿਛਲੇ ਸਾਲ ਦੇਖਿਆ ਨਹੀਂ ਤਾਂ ਕਿਆ ਇਤਿਹਾਸ ਹੈ ਇਹਦਾ।
ਤੂੰ ਕਹਿੰਦਾ ਜਨਰਲ ਜਿਹੜੀ ਭੱਜੀ ਹੈਗੀ ਤੋਪ ਵੀ ਅਗਲੇ ਕਿਹਾ ਮੈਨੂੰ ਭੱਜੀ ਲੱਗਾ ਉਹਨਾਂ ਨੂੰ ਬੂਟ ਮਾਰ ਨੂੰ।
ਲਓ ਜੀ, ਆ ਗਿਆ ਕਿਲਾ। ਇਹ ਹੈ ਕਿਲੇ ਦੀ ਐਂਟਰੀ। ਦਰਖਤ ਦੇਖੋ ਤੁਸੀਂ, ਕਿਲਾ ਦੇਖੋ।
ਸਾਨੂੰ ਪਿਆ 1900 ਤੇ ਵੱਧ। ਅਸੀਂ ਆਉਣਾ ਸਿੱਧਾ ਨਾਨਕ ਝੀਰਾ।
ਆ ਗਏ ਜੀ ਕਿਲੇ ਦੀ ਐਂਟਰੀ ਪਰ। ਬੰਦੇ ਵੀ ਪਹੁੰਚ ਗਏ ਸਾਡੇ ਮਗਰੇ ਮਗਰ।
ਮੈਂ
ਲਾਡੀ ਵੀਰ, ਬਸ ਆ ਮਿਸ ਹੋ ਜਾਂਦਾ ਇੱਕ ਦਿਨ ਆ ਕੇ। ਇਹ ਕੀ ਚੀਜ਼ਾਂ ਦੇਖੀਆਂ ਨਹੀਂ ਜਾਂਦੀਆਂ।
ਬਾਕੀ ਕੱਢਦੇ ਲੋਕਾਂ ਨੇ ਬਹੁਤ ਸਾਰੇ ਖਾ ਕੇ ਲਾਏ ਹੋਏ, ਤੋੜ ਫੋੜ ਲਏ।
ਤਾਰ ਤਾਂ ਹਾਂ।
ਆ ਵੀ ਚੱਲ ਮੈਂ ਤੈਨੂੰ ਕਰਾਂ ਫਿਰ ਬਾਅਦ ਚ। ਯਾਰ ਕਿਸੇ ਟਾਈਮ ਲੜਾਈ ਹੋ ਜਾਂਦੀ
ਹੈ। ਸਾਈਡ ਹੋ ਜਾਓ ਭਾਈ। ਅੱਜ ਦਾ ਬਲੌਗ ਮੈਨੂੰ ਐ ਲੱਗਦਾ ਵੀ ਲੰਬਾ ਹੋ ਜਾਣਾ। ਕੋਈ ਚੱਕਰ ਨਹੀਂ ਹੈ ਬਾਈ, ਆਪਾਂ ਯਾਦਾਂ ਤਾਂ ਰੱਖੂਗੇ ਆਪਣੀਆਂ।
This is the picture.
ਕਿਆ ਵਧੀਆ
ਸਾਰਥੀ।
ਅੱਛਾ ਰਾਣਾ ਜੀ, ਇੱਕ ਮਿੰਟ। ਹਾਂਜੀ।
ਫੁੱਲ ਵਾਲਾ ਆ ਡੂੰਘਾ ਤਾਂ ਹੀ ਮਗਰਮੱਛ ਛੱਡੇ ਵੀ ਹੁੰਦੇ ਤੇ ਉਰੇ। ਪਾਣੀ ਚ ਹਾਂ। ਸੱਚੀ ਗੱਲ ਹੈ ਇਹ। ਆਪਾਂ ਸਹੀ ਜਾ ਰਹੇ ਕਿ ਇਹਨੂੰ ਵੜਨਾ ਆਪਾਂ ਨੇ ਯਾਰ। ਚਲੋ ਫਿਰ ਚੱਲ ਰਾਣੇ, ਇੱਧਰ ਤਾਂ ਕੁਝ ਨਹੀਂ ਹੈ ਯਾਰ।
ਉਤਰੋ ਫਿਰ ਉੱਥੇ ਨੂੰ।
ਚਲੋ ਆਇਆ ਵੀਰ, ਆ ਤਾਂ ਬੰਦ ਕਰ।
ਉਹ ਉੱਥੇ ਨੂੰ ਨਿਕਲ ਜਾਂਦੇ, ਹੇਠਾਂ ਉਤਰ ਜਾਂਦੇ ਆ। ਹੈ ਉਹਨੂੰ ਵੜ ਕੇ ਇਹਨੂੰ ਆ ਜਾਊਂਗਾ।
ਉਹ ਪਏ ਗੋਲੇ।
ਆਹ ਗੋਲੇ ਪਏ ਵੀ ਤੋਪ ਦੇ।
ਕਿਹੜੇ ਹੋ ਗਏ ਤੇ ਉਹਨੇ ਰੱਖਤਾ ਉਹਨਾਂ ਨੇ।
ਰੱਖਿਆ ਕੇਂਦਰ ਲਿਖਾ ਹੁਆ ਥਾ। ਅੱਛਾ, ਆ ਜਾਓ ਫਿਰ।
ਇਹ ਚੀਜ਼ਾਂ ਲਾਈਕ ਕਰ ਉਹਨਾਂ ਨੇ। ਦੇਖ, ਪਿਓਰ ਪੱਥਰ ਹੈ, ਇੱਧਰ ਤੇ ਪਤਾ ਲੱਗਦਾ।
ਘੜਿਆ ਵਾ।
ਵਧੀਆ ਤਰੀਕੇ ਨਾਲ।
ਕਿਆ ਹੈ? ਲੌਕ। ਹਾਂ, ਲੌਕ।
ਬਹੁਤ ਭਾਰੀ ਜਿੰਦੇ ਆ।
ਇੱਥੇ ਤਾਂ ਵਿੱਚੋਂ ਨਿਕਲੇ ਵੇ ਹੋਣੇ ਥੱਲੇ ਤੇ, ਤਾਂ ਹੀ ਰੱਖਿਆ ਹੋਇਆ ਨਹੀਂ।
ਉਹਦਾ ਹਿੱਲ ਜੁਲ ਵੀ ਨਹੀਂ ਹੁੰਦੀ ਇਹਦੇ ਇਹਨੂੰ, ਭਾਰੀ ਉਹ ਬਹੁਤ ਆ।
ਉਹਦਾ ਇਹਨਾਂ ਦੇ ਨਿਕਲੇ ਨਹੀਂ ਗਾਣੇ ਉਹ ਨਹੀਂ।
ਆ ਪੱਥਰ ਦੇ ਹੀ ਬਣਾਏ ਵੇ ਸਾਰੇ ਜੀ, ਕੱਢ ਕੱਢ ਕੇ ਪੱਥਰ।
ਚਲੋ ਬਾਕੀ ਦਿਖਾਉਣੇ। ਹਾਂ,
ਪਿੱਛੇ ਦੇ ਪੱਥਰ ਵੀ ਦਿਖਾ।
ਇਹ ਤਾਂ ਜੀ ਮਿਊਜ਼ੀਅਮ ਉਰੇ ਦਾ ਮਾੜਾ ਮੋਟਾ ਦੱਸਿਆ ਹੋਇਆ ਇਹਨਾਂ ਨੇ, ਕੋਈ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਜੀ। ਚਲੋ ਹੁਣ ਅੱਗੇ ਚੱਲਦੇ ਹਾਂ, ਕਿਲ੍ਹਾ ਦਿਖਾਉਂਦੇ ਆ। ਇਹ ਬੜੇ ਗੋਲਿਆਂ ਦੇ ਗੋਲੇ ਪਏ, ਇਹ ਅੰਦਰ ਨਹੀਂ ਰੱਖੇ ਗਏ ਇਹਨਾਂ ਤੋਂ ਚੱਕ ਕੇ, ਭਾਰੀ ਬਹੁਤ ਆ ਕਹਿੰਦੇ। ਸ਼ਾਂਤੀ ਪਈ ਆ ਹਜੇ, ਅੱਜ ਤਾਂ ਹਜੇ ਭੀੜ ਹੋਈ ਨਹੀਂ ਹੈ ਕਿਲੇ 'ਚ।
ਇੱਧਰ ਆ ਗਏ।
ਸਾਜਰੇ ਆ ਗਏ, ਹਿੰਮਤਾਂ ਮਾਰਨੀ ਮੁੰਡਿਆਂ ਨੇ ਸਾਜਰੀ। ਸ਼ਾਂਤੀ ਪਈ ਐ।
ਦਾ ਤਾਂ ਕਾਹਨੂੰ ਥੋੜਾ ਢੇਡਾ
ਆ ਜਾ ਲੰਬੜ।
ਜਿਹੜੀ ਐ ਵਾਲੀ ਗਲੇਲ ਹੁੰਦੀ ਉੱਤੇ, ਜਿਹੜੀ ਐ ਮਾਰਦੀ ਬੜੀ ਸਾਰੀ। ਉਹ ਹਾਂ, ਉਹ ਸਾਡੀ
ਗਲੇਲ ਵਾਲੇ ਤੋਂ ਉਹ ਨਿਕਲੇ ਗੋਲੇ। ਪੁੱਛਿਆ ਤਾਂ ਮੈਂ, ਤੋਪ ਵਾਲੇ ਨਹੀਂ ਹੈਗੇ ਉਰੇ।
ਬਰੂਦ ਤਾਂ ਜਦ ਫਟਣਾ ਉਹਨੂੰ ਪੱਥਰ ਚ ਉਦਣਾ ਬਸ ਤੂਰ ਦੂਰ ਕਰ ਲੈਣਾ।
ये जो आप देख रहे हैं,
क्या देख रहे हैं?
ਨਹੀਂ ਹੁੰਦਾ ਹੈਗਾ ਨਾ ਵੀ ਕੋਈ ਆਵਾਜ਼ਾਂ ਨਾ, ਫਿਰ ਆਵਾਜ਼ ਦਾ ਸਿਸਟਮ ਹੁੰਦਾ ਇਹ।
ਪਰ ਇਹ ਹੈ ਵੀ ਸਾਫ ਸੁਥਰਾ ਬਹੁਤ ਹੈ। ਲੈ ਜੀ, ਆ ਗਿਆ ਦੂਏ ਪਾਸੇ। ਪਰ ਐ ਵੀ ਕਲਾਕਾਰੀ ਵਾਧੂ ਕਰੀ ਵੀ ਹੈ। ਅੱਜ ਭੀੜ ਘੱਟ ਹੈ, ਪਤਾ ਨਹੀਂ ਦਿਨ ਛੇਤੀ ਚੜ੍ਹਿਆ, ਛੇਤੀ ਆ ਗਏ ਅਸੀਂ। ਧੁੱਪ ਬਹੁਤ ਜ਼ਿਆਦਾ ਕੈੜੀ ਹੈ, ਪੂਰੀ ਅੱਗ ਬਰਸ ਰਹੀ ਹੈ ਇੱਥੇ। ਹੁਣ ਇਹਨੂੰ ਜਰਨ ਲੱਗਣ ਲੱਗੀ ਹੈ।
ਉਹ ਜਦ ਤੇ ਪਹਿਲਾਂ ਹੋਣੀ ਹੈ ਇਹਦਾ।
ਸਾਰਾ ਹੀ ਕਿਲ੍ਹਾ ਹੈ ਜੀ, ਕਿਲ੍ਹਾ ਸਾਰਾ ਹੀ।
ਕਿਹੜਾ ਰਾਜਾ ਦਾ ਉਰੇ ਨਾਮ ਪਤਾ? 1400 ਸਨ ਦਾ ਇਹ, 1400 ਕੁਛ ਦਾ ਇਹ, 1400 ਕੁਛ ਦਾ ਹੈ ਬਾਈ ਇਹ।
ਚਲੋ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਤੋਪ, ਜਿਹੜੀ ਤੁਹਾਡੇ ਨਾਲ ਗੱਲ ਕਰਦਾ ਤਾ ਵੀ ਐਡੀ ਕਿੱਡੀ ਕੁ ਤੋਪ ਹੈ।
ਰਾਜੂ ਵੀ ਲਿਆਇਆ ਸਾਈਕਲ ਹੀ।
ਗਗਨ ਮਹਲ, ਵਾਹ ਜੀ ਵਾਹ।
ਹਾਂਜੀ। ਜਾ ਰਹੇ ਤੋਪ ਵੱਲ ਨੂੰ, ਉਰੇ ਪਈ ਆ ਤੋਪ। ਆਹ ਹੈ ਰਸਤਾ, ਸਾਰੇ ਜਣੇ ਜਾ ਰਹੇ ਆ ਜੀ ਅਸੀਂ। ਫਿਰ ਜਾ ਕੇ ਦਿਖਾਉਣਾ ਤੁਹਾਨੂੰ ਤੋਪ।
ਬੜ ਹੋ ਜੂਗਾ ਇਹਦਾ।
ਦੇਖ ਤਾਂ ਸਹੀ, ਮੂੰਹ ਤਾਂ ਫਸਾ।
ਯਾਰ ਲੋਕਾਂ ਨੇ ਵਿੱਚ ਵੱਖਰੇ ਵੱਖਰੇ
ਆਇਓ ਬਸ, ਦੇਖ ਮੂੰਹ ਤਾਂ ਫਸਾ, ਪਤਾ ਤਾਂ ਲੱਗੂਗਾ।
ਖੜ ਜਾ ਇੱਕ ਮਿੰਟ।